ਮਰੀ ਕਲੀਅਰ ਕਰਦਾ ਜੀ ਕਿ ਸੁਨੰਦਾ ਜੀ ਦਾ ਮਸਲਾ ਹੈਗਾ ਮੈਡ ਫॉर 뮤직 ਨਾਲ ਜਿਸ ਦਾ ਮਾਲਕ ਪਿੰਕੀ ਢਾਲੀ ਵਾਲਾ ਹੈ ਤੇ ਸਕਾਈ ਡਿਜੀਟਲ ਜੋ ਪਿੰਕੀ ਢਾਲੀ ਵਾਲ ਤੇ ਗੁਰਕਰਨ ਢਾਲੀ ਵਾਲ ਦੀ ਕੰਪਨੀ ਹੈ ਉਹ ਸਾਡੇ ਡਿਜੀਟਲ ਡਿਸਟ੍ਰੀਬਿਊਟਰ ਨੇ ਸਾਡੇ ਸਰਵਿਸ ਪ੍ਰੋਵਾਈਡਰ ਨੇ ਪ੍ਰੋਡਿਊਸਰ ਨਹੀਂ ਹੈਗੇ ਸਾਡਾ 3 ਸਾਲ ਦਾ ਕੰਟਰੈਕਟ ਸੀ ਸਤੰਬਰ 2021 ਤੋਂ ਸ਼ੁਰੂ ਹੋਇਆ ਸਤੰਬਰ 2024 ਦੇ ਵਿੱਚ ਜੋ ਖਤਮ ਹੋ ਗਿਆ ਅਸੀਂ 18 ਗਾਣੇ ਦੇਣੇ ਸੀ ਇਹ ਇੱਕ ਸਾਰਿਆਂ ਦੇ ਸਾਹਮਣੇ ਪ੍ਰੂਫ ਹੈ ਕਾਕਾ ਜੀ ਰੈਕ ਦਾ ਚੈਨਲ ਖੋਲੋਗੇ ਉਸ ਦੇ ਉੱਪਰ ਤੁਹਾਨੂੰ 20 ਗਾਣੇ ਮਿਲਣਗੇ ਅਸੀਂ 20 ਦੇ ਚੁੱਕਿਆ ਜਿੰਨਾ ਅਸੀਂ ਸਾਨੂੰ ਉਹਨਾਂ ਵੱਲੋਂ ਪੈਸਾ ਆਉਂਦਾ ਹੈ ਉਹ ਸਾਨੂੰ ਰੀਕੂਪ ਕੀਤੇ ਹੋਏ ਪੌਣੇ 2 ਸਵਾ ਸਾਲ ਹੋ ਗਿਆ ਸਵਾ ਸਾਲ ਹੋ ਗਿਆ ਉਸ ਤੋਂ ਪਰ 22% ਕਮਿਸ਼ਨ ਦੇ ਚੁੱਕੇ ਹਾਂ ਹੁਣ ਨਾ ਸਾਡਾ ਚੈਨਲ ਛੱਡਿਆ ਜਾ ਰਿਹਾ ਐਕਸਲ ਸ਼ੀਟਾਂ ਜਿਹੜੀਆਂ ਮੰਤਰੀ ਰਿਪੋਰਟਾਂ ਆਉਂਦੀਆਂ ਨੇ ਉਹ ਐਡੀਟਡ ਨੇ ਉਹ ਮੈਂ ਤੁਹਾਨੂੰ ਕੋਈ ਵੀ ਤੁਹਾਡੇ ਚ ਭਰਾ ਫ੍ਰੀ ਟਾਈਮ ਹੀ ਨਾਲ ਬੈਠ ਕੇ ਦੇਖ ਸਕਦਾ ਹੈ ਕਿ ਜਦੋਂ ਮੈਂ ਆਪਣੇ ਚੈਨਲ ਖੋਲੂਗਾ ਤੇ ਜਦੋਂ ਮੈਂ ਇਹਨਾਂ ਦੀਆਂ ਸ਼ੀਟਾਂ ਖੋਲੂਗਾ ਇਹ ਕਦੇ ਵੀ ਅੱਗੇ ਸਕੈਡਲਰ ਕੰਮ ਕਰਦੀਆ ਵਾਰਨਰ ਬ੍ਰਦਰਸ ਨਾਲ ਵਾਰਨਰ ਬ੍ਰਦਰਸ ਤੋ ਜਿਹੜੀਆਂ ਇਹਨਾਂ ਨੂੰ ਰਿਪੋਰਟ ਆਉਂਦੀਆਂ ਨੇ ਉਹ ਸਾਨੂੰ ਕਦੇ ਵੀ ਨਹੀਂ ਦਿਖਾਈਆਂ ਗਈਆਂ ਪੂਰੇ 3 ਸਾਲਾਂ ਚ ਇਹ ਮੈਨੂੰ ਲਾਰਾ ਲਾਉਂਦੇ ਨੇ ਕਿ ਚੈਨਲ ਛੋੜਾ ਅਸੀਂ ਉਦੋਂ ਛੱਡ ਪਾਵਾਂਗੇ ਜਦੋਂ ਸਾਨੂੰ ਵਰਨਰ ਬਰਦਰਸ ਪਰਮਿਸ਼ਨ ਦੇਊਗੀ ਕਿਉਂਕਿ ਇਹਨਾਂ ਨਾਲ ਕਈ ਕਰੋੜ ਰੁਪਏ ਵਰਨਰ ਬਰਦਰ ਦਾ ਵੀ ਦੇਣਾ ਹੈ ਤੇ ਮੈਂ ਉਹ ਲਾਰੇ ਚ ਮੇਰਾ ਸਵਾ ਮਹੀਨਾ ਡੇਢ ਮਹੀਨਾ ਵੇਸਟ ਹੋਇਆ ਮੈਂ ਆਪਣੇ ਬਿਹਾਫ ਤੇ ਲਿੰਕ ਰਿਲੇਸ਼ਨ ਲਾ ਕੇ ਬੰਬੇ ਗਿਆ ਵਰਨਰ ਨੂੰ ਮਿਲਿਆ ਉਹਨਾਂ ਨੇ ਮੈਨੂੰ ਇੰਟਰਟੇਨ ਕੀਤਾ ਕਿ ਕਾਕਾ ਇੱਕ ਨੋਨ ਆਰਟਿਸਟ ਹੈ ਅਸੀਂ ਤੇਰੀ ਗੱਲ ਸੁਣ ਲੈਣੇ ਆ ਮੇਰੀ ਗੱਲ ਸੁਣੋ ਕਿ ਉਹਨਾਂ ਵੱਲੋਂ ਵੀ ਇਹੀ ਚੁਲਾਈ ਆਇਆ ਕਿ ਉਹ ਸਾਨੂੰ ਪੰਜਾਬ ਦੇ ਵਿੱਚ ਡੀਫੇਮ ਕਰਦੇ ਨੇ ਹੋਰ ਵੀ ਬਹੁਤ ਮਸਲੇ ਆਉਂਦੇ ਨੇ ਬਟ ਤੁਹਾਡਾ ਕੰਟਰੈਕਟ ਉਹਨਾਂ ਨਾਲ ਹੈ ਤਾਂ ਤੁਸੀਂ ਉਹਨਾਂ ਨਾਲ ਹੀ ਗੱਲ ਕਰੋਗੇ ਇਹ ਮਸਲਾ ਮੈਂ ਦੁਆਰੇ ਆ ਕੇ ਕਰਨਤਾਲੀ ਜੀ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਤੁਸੀਂ ਇਸ ਤੋਂ ਬਾਅਦ ਮੇਰੇ ਫੋਨ ਦੀ ਚੈਟ ਚੈੱਕ ਕਰੋਗੇ ਪਿਛਲੀ ਜੂਨ ਤੋਂ ਲੈ ਕੇ ਹੁਣ ਤੱਕ ਕਰਨੇ ਮੈਨੂੰ ਰਿਪਲਾਈ ਹੀ ਦੋ ਕੀਤੇ ਨੇ ਜਿਹੜੀ ਸੁੰਦਰਾ ਸ਼ਰਮਾ ਜੀ ਦੀ ਪੋਸਟ ਹੈ ਉਹ ਪਾਈ ਜਾਂਦੀ ਹੈ 7 ਮਾਰਚ ਨੂੰ ਅਸੀਂ ਆਪਣਾ ਮੇਲ ਟ੍ਰੇਲ ਸ਼ੁਰੂ ਕੀਤਾ ਹੋਇਆ ਹੈ ਅਗਸਤ 2024 ਦਾ ਜਦੋਂ ਵੀ ਕੰਟਰੈਕਟ ਖਤਮ ਹੋਣਾ ਤੁਸੀਂ ਮੰਨ ਇੱਕ ਮਹੀਨਾ ਪ੍ਰੀਅਰ ਨੋਟਿਸ ਦੇਣਾ ਉਹਨਾਂ ਨੂੰ ਟਰਮੀਨੇਸ਼ਨ ਦਾ ਉਹ ਮੇਲਾਂ ਗਈਆਂ ਹੋਈਆਂ ਨੇ ਉਸ ਤੋਂ ਪਹਿਲਾਂ 3 ਮਹੀਨੇ ਪਹਿਲਾਂ ਵੀ ਮੇਲਾਂ ਗਈਆਂ ਹੋਈਆਂ ਨੇ ਉਸ ਤੋਂ ਬਾਅਦ ਲੀਗਲ ਨੋਟਿਸ ਵੀ ਗਏ ਹੋਏ ਨੇ ਸਮੁੰਦਰ ਜੀ ਦੀ ਪੋਸਟ ਆਉਂਦੀ ਹੈ 7 ਤਰੀਕ ਨੂੰ ਸਾਡਾ ਨੀਗਲ ਨੋਟਿਸ ਗਿਆ ਹੋਇਆ ਹੈ 28 ਫਰਵਰੀ ਦਾ ਉਹ ਸਾਰੇ ਪ੍ਰੂਫ ਮੈਂ ਤੁਹਾਨੂੰ ਵਿਦ ਡੇਟਸ ਦੇ ਸਕਦਾ ਇਹ ਪ੍ਰਟੈਂਡ ਕੀਤਾ ਜਾਂਦਾ ਕਿ ਅਸੀਂ ਸਿਰਫ ਸਮੁੰਦਰ ਜੀ ਦੀ ਸਪੋਰਟ ਚ ਬਿਲਕੁਲ ਸਪੋਰਟ ਚ ਆ ਜੇ ਕਿਸੇ ਨਾਲ ਠੱਗੀ ਹੁੰਦੀ ਆ ਸੀ ਹੈਗੇ ਆ ਬਟ ਉਹ ਮੈਡ ਫਾਰ 뮤직 ਦਾ ਮਸਲਾ ਸਾਡਾ ਡਿਜੀਟਲ ਡਿਸਟ੍ਰਿਬਿਊਸ਼ਨ ਦਾ ਇਸ ਤੋਂ ਇਲਾਵਾ ਬਹੁਤ ਆਰਟਿਸਟ ਨੇ ਜੋ ਤੁਸੀਂ ਡੀਪਲੀ ਜਾਓਗੇ ਜਿਹੜੇ ਸਕਾਈਸਟਲਾਂ ਕੰਮ ਕਰ ਰਹੇ ਨੇ ਬਟ ਉਹਨਾਂ ਨੇ ਮਨ ਚ ਡਰ ਹੁੰਦਾ ਹੈ ਕਿ ਸਾਡੇ ਚੈਨਲ ਨਹੀਂ ਛੁੱਟਣਗੇ ਇੱਕ ਚੈਨਲ ਹੀ ਇੱਕ ਆਰਟਿਸਟ ਦੀ ਪ੍ਰਾਪਰਟੀ ਹੈ ਉਹਦੀ ਰੋਜੀ ਰੋਟੀ ਹੈ ਉਹਦੀ ਪੈਨਸ਼ਨ ਹੈ ਉਹਦੀ ਪਹਿਚਾਨ ਹੈ ਵੈਲਿਊ ਸਾਰਾ ਕੁਝ ਹੈ ਜਦੋਂ ਉਹ ਹੀ ਨਹੀਂ ਛੁੱਟਿਆ ਜਾਂ ਉਹਦੇ ਵਿੱਚ ਜਿਵੇਂ ਵੀਰੇ ਨੇ ਦੱਸਿਆ ਫੇਕ ਕਮੈਂਟ ਪਾ ਦਿੱਤੇਗੇ ਲਾਈਕ ਪਾ ਦਿੱਤੇਗੇ ਗਾਣੇ ਜਿਵੇਂ ਸੁਣੰਦਾ ਦੇ ਗਾਣੇ ਤੁਸੀਂ ਦੇਖਾਂਗੇ ਚੈੱਕ ਕਰੋਗੇ ਸਾਰੇ ਆਨ ਲਿਸਟਡ ਨੇ ਦੇਖ ਹੀ ਨਹੀਂ ਰਹੇ ਜਦੋਂ ਆਰਟਿਸਟ ਦੇ ਗਾਣੇ ਹੀ ਨਹੀਂ ਚੱਲ ਰਹੇ ਉਹਨੂੰ ਬਲਾਊਗਾ ਕੌਣ ਸ਼ੋਅਾਂ ਤੇ ਜਾਂ ਉਹਦੀ ਤਾਂ ਰੋਜੀ ਰੋਟੀ ਖਤਮ ਹੋ ਗਈ ਇਹ ਵੀ ਡਰ ਪ੍ਰੋਜੈਕਟ ਇਹ ਹੋਰ ਦੇਖ ਲੋ ਕਾਕਾ ਜੀ ਰੈਕਡ ਤੇ ਦੇਖੋਗੇ ਜਦੋਂ ਦਾ ਕਾਕਾ ਵੀਰੇ ਦਾ ਇਹ ਸਫਰ ਸ਼ੁਰੂ ਹੁੰਦਾ ਇਸ ਲਾਈਨ ਦੇ ਵਿੱਚ ਰੈਗੂਲਰ ਗਾਣੇ ਆਏ ਨੇ ਸਾਰੇ ਗਾਣੇ ਚੱਲੇ ਨੇ ਪਰ ਹੁਣ ਕਾਕਾ ਜੀ ਰੈਕਡ ਤੇ ਪਿਛਲੇ 6 ਮਹੀਨਿਆਂ ਤੋਂ ਗਾਣਾ ਨਹੀਂ ਆਇਆ ਕਿਉਂ ਨਹੀਂ ਆਇਆ ਸਾਡੇ ਕੋਲ ਨਾ ਪੈਸਾ ਨਹੀਂ ਹੁੰਦਾ ਸਾਡੀ ਕਮਾਈ ਖਾ ਜਾਂਦੇ ਨੇ ਤਾਂ ਅਸੀਂ ਸ਼ੋਹਾਂ ਤੋਂ ਐਨੀ ਹਾ ਮੈਨੇਜ ਕਰਕੇ ਕੁਝ ਨਾ ਕੁਝ ਕਰਦੇ ਰਹਿੰਦੇ ਆ ਪਿੱਛੇ ਗਾਣਾ ਸਾਡਾ ਆ ਰੁਮਾਲ ਮਨਿੰਦਰ ਬੁੱਟਰ ਵੀਰੇ ਨਾਲ ਉਹ ਸਾਡੀ ਬਾਟਰ ਡੀਲ ਸੀ ਐਨੀ ਹਾ ਇੰਡਸਟਰੀ ਤਾਂ ਬਣੀ ਰਹਿਣਾ ਨਾ ਫੇਸ ਵੀਰੇ ਤਾਂ ਬਣਾ ਕੇ ਰੱਖਣੀ ਆ ਨਾ ਇੱਕ ਗਾਣਾ ਲੈ ਲਾਂਗੇ ਇੱਕ ਦੇ ਦਾਂਗੇ ਪਰ ਉਹ ਤੋਂ ਗਾਣਾ ਸੀ ਉਦੋਂ ਲੈ ਪਾਵਾਂਗੇ ਜਦੋਂ ਸਾਡੇ ਕੋਲ ਸਾਡੀ ਪੂਰੀ ਕਮਾਈ ਆਉਂਦੀ ਹੋਊਗੀ ਬੈਕ ਐਂਡ ਤੇ ਕਈ ਗੁਣਾ ਖਾ ਜਾਂਦੇ ਨੇ ਕਈ ਗੁਣਾ ਫ੍ਰੀ ਟਾਈਮ ਆਪਾਂ ਨੂੰ ਉਦੋਂ ਕਾਫੀ ਟਾਈਮ ਚਾਹੀਦਾ ਹੋਊਗਾ ਤੇ ਜਦੋਂ ਮੈਂ ਪ੍ਰੋਜੈਕਟਰ ਤੇ ਦਿਖਾ ਦੂੰ ਸਾਰੀ ਚੀਜ਼ਾਂ ਕਿ ਕਿਵੇਂ-ਕਿਵੇਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ ਕਿੰਨੇ ਹੋਰ ਆਰਟਿਸਟ ਨੇ ਸਹਿਜਪਾਲ ਜਿਵੇਂ ਸ਼੍ਰੀ ਗੁਰਾੜ ਦਾ ਜ਼ਿਕਰ ਕਾਕਾ ਜੀ ਬਣਾ ਨੇ ਕੀਤਾ ਜਾਂ ਹੋਰ ਕਿੰਨੇ ਕਾਟ ਬਹੁਤ سارے ਆਰਟਿਸਟ ਨੇ ਵੀਰੇ ਬਹੁਤ سارے ਆਰਟਿਸਟ ਨੇ ਜੀ ਕੁਝ ਇਦਾਂ ਦੇ ਵੀ ਆਰਟਿਸਟ ਨੇ ਜਿਹੜੇ ਨਹੀਂ ਚਾਹ ਕੇ ਵੀ ਨਹੀਂ ਬੋਲ ਪਾਉਣਗੇ ਰੀਜ਼ਨ ਬੀਇੰਗ ਕਿ ਸ਼ੁਰੂ ਜਦੋਂ ਆਪਾਂ ਚ ਗੋਸਲੇਸ਼ਨ ਹੁੰਦਾ ਓਦੋਂ ਮਿੱਠੇ ਪੈਰੀ ਇੰਨੇ ਹੁੰਦੇ ਨੇ ਕਿ ਉਹਨਾਂ ਦੇ ਪੈਸੇ ਨਾਲ ਉਹਨਾਂ ਦੀ ਪ੍ਰੋਪਰਟੀ ਦੀਆਂ ਮੰਦ ਵਿੱਚ ਅਬਦੀ ਪਾਰਟਨਰਸ਼ਿਪ ਹੁੰਦੀ ਹੈ ਸਹਿਦਪਾਲ ਜੀ ਇੱਕ ਸੀਨੀਅਰ ਆਰਟਿਸਟ ਨੇ ਬਹੁਤ ਸਾਰੇ ਉਹ ਇੱਕ ਸਲਾਹ ਦੇ ਰਿਹਾ ਹੈ ਕਿ ਨਵੇਂ ਕਲਾਕਾਰ ਕਾਲੇ ਬਹੁਤ ਹੈ ਇਹਨਾਂ ਨੂੰ ਡਰਾਇੰਗ ਰੂਮ ਕਰਕੇ ਮਸਲੇ ਹੱਲ ਕਰਵਾ ਲੈਣੇ ਚਾਹੀਦੇ ਆ ਪੁਲਿਸ ਕੋਲ ਕੋਰਟ ਤੱਕ ਨਹੀਂ ਜਾਣਾ ਚਾਹੀਦਾ ਇਹਦਾ ਜਵਾਬ ਤੁਸੀਂ ਕੀ ਦੇਣਾ ਚਾਹੋ ਇਸ ਸੰਸਦ ਦੇ ਵਿੱਚ ਆਪਣੇ ਹੋਰ ਵੱਡੇ ਭਰਾ ਹੈਗੇ ਨੇ ਟੇਬਲ ਟਾਕਸ ਬਹੁਤ ਜ਼ਰੂਰੀ ਨਹੀਂ ਹੈ ਵੱਡੇ ਵੱਡੇ ਦੇਸ਼ਾਂ ਦੇ ਮਸਲੇ ਟੇਬਲ ਤੇ ਖਤਮ ਹੁੰਦੇ ਨੇ ਬਟ ਜਿਵੇਂ ਤੁਹਾਨੂੰ ਦੱਸਿਆ ਕਿ ਸਤੰਬਰ 2024 ਦਾ ਟ੍ਰੈਕ ਕੰਟਰੈਕਟ ਖਤਮ ਹੋਇਆ ਹੋਇਆ ਹੈ 6 ਮਹੀਨੇ ਤੋਂ ਗਾਣਾ ਨਹੀਂ ਕਰ ਪਾਰੇ ਕੀ ਤੁਹਾਨੂੰ ਲੱਗਦਾ ਹੈ ਕਿ ਅਸੀਂ ਉਹਨਾਂ ਦੇ ਆਫਿਸ ਨਹੀਂ ਗਏ ਪਿੰਕੀ ਭਾਜੀ ਦੇ ਘਰੇ ਮੈਂ ਤੇ ਮੰਗਲ ਵੀਰਾ 10 ਵਾਰ ਜਾ ਚੁੱਕੇ ਆ ਪਿੰਕੀ ਭਾਜੀ ਨੂੰ ਸਕਿਨ ਸਰਕਸਿਸ ਦੀ ਉਹ ਬਿਮਾਰੀ ਹੈ ਅਸੀਂ ਇਮੋਸ਼ਨ ਹੋਏ ਡਾਕਟਰ ਵੀ ਦੱਸਿਆ ਮੰੰਦਰ ਵੀ ਦੱਸਿਆ ਕਿ ਉੱਥੇ-ਉੱਥੇ ਹੈ ਬੇਟਾ ਕਰਦੇ ਆ ਕਰਨ ਕੈਨੇਡਾ ਗਿਆ ਹੈ ਕਰਨ ਆ ਗਿਆ ਅੰਕਲ ਯੂਰਪ ਚੱਲ ਜਾਂਦੇ ਨੇ ਇਦਾਂ ਹੀ ਮਸਲਾ ਚੱਲੀ ਜਾਂਦਾ ਰਹਿੰਦਾ ਹੈ ਤੇ ਤੁਸੀਂ ਮੇਰੇ ਤੋਂ ਇੱਥੋਂ ਬਾਅਦ ਵੇਖ ਲਓ ਕਿ ਮੇਰੇ ਮੈਂ ਸੁਣ ਉਹ ਗਾਵਾ ਕਿ ਮੇਰੇ ਲਾਸਟ ਮੈਨੂੰ ਮੈਸੇਜ ਰবার্ট ਜੂਨ ਦਾ ਆਇਆ ਹੋਇਆ ਇਹ ਮੈਂ ਜੂਮ ਕਰ ਦਨਾ ਸਿਰਫ ਮੈਸੇਜ ਮੇਰੇ ਵੱਲੋਂ ਗਏ ਫਿਰ ਕੋਈ ਰਵਟ ਨਹੀਂ ਮੇਲ ਦਾ ਕੋਈ ਰਿਪਲਾਈ ਨਹੀਂ ਜਿਹੜਾ ਨੋਟਸਰ ਰਿਪਲਾਈ ਨਹੀਂ ਜਦੋਂ ਲੀਗਲ ਨੋਟਿਸ ਦਾ ਹੀ ਰਿਪਲਾਈ ਨਹੀਂ ਕੋਈ ਜਦੋਂ ਵੀਰਨ ਨਾਮ ਲੈ ਅਨੁਰੂਝ ਜੀ ਦਾ ਉਹਨਾਂ ਨੇ ਮੈਨੂੰ ਉਹ ਜਿਹੜੀ ਸਮਾਈਲੀ ਨਹੀਂ ਹੁੰਦੀ ਅੱਖੀ ਜੀ ਮਾਰ ਕੇ received your all legal notices ਇਹ ਵੀ ਉਹ ਤੋਂ ਪਹਿਲਾਂ ਦੀ ਮੇਰੀ ਚੈਟ ਹੈ ਜਦੋਂ ਕਿ ਸੰਧਾ ਜੀ ਨੇ ਹਲੇ ਪੋਸਟ ਨਹੀਂ ਪਾਈ ਸੀ ਮੈਨੂੰ ਲੱਗਦਾ ਪੇ ਇਸ ਤੋਂ ਬਾਅਦ ਅਸੀਂ ਸਮਾਪਤੀ ਵੱਲ ਬਦਾਂਗੇ ਇਹਨਾਂ ਨੂੰ ਜਿਹੜੀ ਪੁਲਿਸ ਕੰਪਲੇਂਟ ਲੀਗਲ ਨੋਟਿਸ ਭੇਜ ਕੇ ਇਹ ਕਿਹਾ ਗਿਆ ਵੀ ਤੁਸੀਂ ਅਸੀਂ ਤੁਹਾਡੇ ਲਈ ਜਿਹੜੇ ਗੱਲਬਾਤ ਲਈ ਰੈਡੀ ਐ ਤੁਸੀਂ ਪਲੀਜ਼ ਗੱਲਬਾਤ ਲਈ ਆਓ ਆਦਰਵਾਈਜ਼ ਫੇਰ ਸਾਡੇ ਕੋਲ ਪੁਲਿਸ ਕੋਲ ਕੋਰਟ ਕੋਲ ਜਾਣ ਦਾ ਕੋਈ ਜ਼ਰੀਆ ਸਾਡਾ ਨਹੀਂ ਬਚੇਗਾ ਔਰ ਜਦੋਂ ਲੀਗਲ ਨੋਟਿਸ ਚਿੱਠੀਆਂ ਮੇਲਾਂ ਦਾ ਕੋਈ ਰਿਸਪਾਂਸ ਨਹੀਂ ਆਇਆ ਦੋਸਤੋ ਬਾਅਦ 11 ਤਰੀਕ ਨੂੰ ਐਸਐਸਪੀ ਮੁਹਾਲੀ ਨੂੰ ਜਿਹੜੀ ਦਰਖਾਸਤ ਦਿੱਤੀ ਗਈ ਹੈ ਪੁਲਿਸ ਸਟੇਸ਼ਨ ਜਿਹੜਾ ਇਹਨਾਂ ਨੂੰ ਲੱਗਦਾ ਹੈ ਉਹਦੇ 'ਚ ਵੀ ਦਰਖਾਸਤ ਦਿੱਤੀ ਗਈ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਡਾਕੂਮੈਂਟਸ ਨੇ ਉਹ ਮੌਜੂਦ ਨੇ ਜਿਹਦੇ ਤੋਂ ਸਾਨੂੰ ਡਿਟੇਲ ਦੇ ਵਿੱਚ ਹਰ ਤਰ੍ਹਾਂ ਦੇ ਜਵਾਬ ਉਹਨਾਂ ਦੇ ਐਡਵੋਕੇਟ ਧਾਲੀਵਾਲ ਸਾਹਿਬ ਹੋਰਾਂ ਦੇ ਹਰ ਲਾਪ ਉਹਨਾਂ ਨੇ ਕਿਹਾ ਕਿ ਅਸੀਂ ਇਸ ਮਸਲੇ ਨੂੰ ਸੈਟਲ ਕਰਨਾ ਚਾਹੁੰਦੇ ਹਾਂ ਕੋਈ ਵੀ ਆਰਟਿਸਟ ਸਾਡੇ ਨਾਲ ਆ ਕੇ ਗੱਲਬਾਤ ਕਰ ਸਕਦਾ ਹੈ ਕਿ ਲੱਗਦਾ ਨਹੀਂ ਕਿ ਤੁਹਾਨੂੰ ਉਹਨਾਂ ਦੇ ਕੋਲ ਜਾਣਾ ਚਾਹੀਦਾ ਹੋਣਾ ਸਰ ਮੇਰੀ ਗੱਲ ਸੁਣੋ ਜਿਹੜੇ ਉਹਨਾਂ ਦੇ ਈਮੇਲ ਪ੍ਰੋਵਾਈਡ ਕੀਤੇ ਗਏ ਨੇ ਤੇ ਉਥੇ ਚਿੱਠੀਆਂ ਤੁਹਾਨੂੰ ਕੀ ਲੱਗਦਾ ਪੈਨੂੰ ਕੁੰਡੇ ਖੜਕਾਏ ਜਾਣ ਮਤਲਬ ਜਾ ਕੇ ਲੋਕਾਂ ਦੇ ਹੂੰ ਤੇ ਜਿਹੜਾ ਜਿਹੜਾ ਰਵਈਆ ਪੀੜੇ ਚ ਬਿਆਨ ਦਿੱਤਾ ਕਿ ਅਸੀਂ ਗੱਲਬਾਤ ਹਾਂ ਗੱਲਬਾਤ ਫਿਰ ਉਹਦਾ ਜਵਾਬ ਦੋ ਚਿੱਠੀ ਪੱਤਰ ਦਾ ਨਾ ਹੋਰ ਗੱਲਬਾਤ ਦਾ ਕੀ ਤਰੀਕਾ ਹੁੰਦਾ ਵੀ ਮੈਂ ਚੌਂਕ 'ਚ ਖੜ ਕੇ ਕੋਈ ਰੋਲਾ ਪਾਏਗਾ ਲਵਲੀਨ ਜੀ ਕੰਪਲੇਟ ਕੀ ਦਿੱਤੀ ਐ ਐਸਐਸਪੀ ਮੌਲੀ ਨੂੰ ਹਾਂਜੀ ਕੰਪਲੇਟ ਦੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਾਪੀ ਕੰਪਲੇਂਟ ਇਹ ਹੈ ਕਿ ਜਿਹੜੀ ਐਕਸਲ ਸ਼ੀਟਾਂ ਦੇ ਵਿੱਚ ਫੇਰ ਬਦਲ ਕਰਕੇ ਫੋਰਜਰੀ ਕੀਤੀ ਗਈ ਹੈ ਉਹਦੀ ਉਹਦੀ ਕੰਪਲੇਂਟ ਹੈ ਜਿਹੜੇ ਜਿਹੜੀ ਐਕਸਟਰੈਕਸ਼ਨ ਕੀਤੀ ਜਾ ਰਹੀ ਹੈ ਵੀ ਜੇ ਚੈਨਲ ਛਡਾਣਾ ਦਾ ਪੈਸੇ ਮੰਗੋ ਉਹਦੇ ਰਿਗਾਰਡਿੰਗ ਹੈ ਠੀਕ ਹੈ ਜਿਹੜੇ ਕਾਪੀਰਾਈਟ ਦੀ ਉਲੰਘਣਾ ਕੀਤੀ ਜਾ ਰਹੀ ਹੈ ਉਹਦੇ ਰਿਗਾਰਡਿੰਗ ਹੈ ਸਾਰੀ ਡਿਟੇਲਡ ਉਹ ਉਹ ਰਿਪੋਰਟ ਨੇ ਤੇ ਤੁਹਾਡੇ ਨਾਲ ਸਾਰੀ ਟੀਮ ਜਿਹੜੀ ਹੈ ਉਹ ਸਾਂਝੀ ਹਰ ਤਰ੍ਹਾਂ ਦਾ ਕੁਐਸਚਨ ਜਿਹੜਾ ਆ ਹੁਣ ਅਸੀਂ ਇਸ ਇਸ ਨੂੰ ਮਨ ਲਾਦਾ ਅਸੀਂ ਇਹਨੂੰ ਓਵਰ ਕਰਕੇ ਤੁਹਾਡੇ ਨਾਲ ਇਹ ਕਲਾਕਾਰ ਤੇ ਇਹ ਹੈਗੇ ਆ ਇਹ ਹਰ ਤਰ੍ਹਾਂ ਦੇ ਤੁਹਾਡੇ ਜਵਾਬ ਜਿਹੜੇ ਨੇ ਤੁਹਾਡੇ ਨਾਲ ਅਸੀਂ ਇਹ ਇਹ ਤਾਂ ਹੀ ਤੁਹਾਡੇ ਵਿੱਚ ਆਏ ਨੇ ਕਿਉਂਕਿ ਸਾਨੂੰ ਕਈ ਸੁਨੇਹੇ ਆ ਰਹੇ ਸੀ ਸਾਨੂੰ ਲੱਗਿਆ ਵੀ ਕੋਈ ਕਨਫਿਊਜ਼ਨ ਨਾ ਹੋਵੇ ਇਸ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ ਨੇ ਬੈਠੇ ਨੇ ਇੱਥੇ ਤੁਸੀਂ ਜਿਹੜੀ ਵੀ ਗੱਲ ਪੁੱਛਣੀ ਹੈ ਪੁੱਛ ਸਕਦੇ ਹੋ ਤੇ ਆਪਾਂ ਦੂਜਾ ਕੁਐਸਚਨ ਇਹ ਆ ਜਿੱਦਾਂ ਉਹ ਆਫਰ ਕਰ ਰਹੇ ਆ ਵੀ ਆ ਕੇ ਗੱਲਬਾਤ ਕਰੋ ਆ ਕਰ ਉਸ ਵੇਲੇ ਇਸ ਨਾਲ ਉਹ ਤਾਂ ਆ ਕੇ ਗੱਲਬਾਤ ਦਾ ਕੋਈ ਸਕੋਪ ਹੈ ਜਾਂ ਕੋਈ ਦੇਖੋ ਗੱਲਬਾਤ ਦਾ ਸਕੋਪ ਹਮੇਸ਼ਾ ਹੀ ਰਹੇਗਾ ਜਦ ਤੱਕ ਸਾਡੇ ਜਿਹੜੇ ਜਿਹੜੇ ਇਹਨਾਂ ਸਾਡੇ ਕਲਾਇੰਟ ਨੇ ਜਦ ਤੱਕ ਉਹਨਾਂ ਦੇ ਗ੍ਰੀਵੈਂਸਸ ਦੇ ਨੇ ਜਿਹੜੀ ਉਹਨਾਂ ਦੀ ਸ਼ਿਕਾਇਤਾਂ ਨੇ ਉਹਨਾਂ ਦੀ ਉਹ ਸਾਰੇ ਐਡਰੈਸ ਹੋ ਜਾਣ ਤਾਂ ਅਸੀਂ ਅਸੀਂ ਇਹ ਇਹ ਕਲਾਕਾਰ ਬੰਦੇ ਨੇ ਇਹਨਾਂ ਨੇ ਇਹਨਾਂ ਨੇ ਕੋਈ ਕੋਈ ਇਸ ਤਰ੍ਹਾਂ ਦਾ ਏਜੰਡਾ ਨਹੀਂ ਨਾ ਅੱਜ ਤੱਕ ਕਿੰਨੀ ਇਹਨਾਂ ਦੀ ਉਮਰ ਹੋ ਗਈ ਹੋਣੀ ਮੈਨੂੰ ਲੱਗਦਾ ਕਿ ਪਹਿਲੀ ਵਾਰ ਇਹਨਾਂ ਨੂੰ ਕੋਈ ਲਾਅ ਐਂਡ ਆਰਡਰ ਦੇ ਵਿੱਚ ਪਹਿਲੀ ਵਾਰੀ ਦਰਵਾਜ਼ਾ ਖੜਕਾਣਾ ਪਿਆ ਹੋਣਾ ਠੀਕ ਹੈ ਤਾਂ ਤੁਸੀਂ ਇਸ ਤੋਂ ਸਮਝੋ ਕਿ ਕੀ ਬੰਦੇ ਦਾ ਇਹ ਕੰਮ ਹੈ ਕਿ ਬੰਦਾ ਇਸ ਤਰ੍ਹਾਂ ਦੇ ਕੰਮ ਚਾਹੇ ਕੋਈ ਪਿਆ ਔਰ ਜਿਨ੍ਹਾਂ ਤੇ ਇਲਜ਼ਾਮ ਲਾ ਰਹੇ ਨੇ ਉਹਨਾਂ ਨਾਲ ਕਾਫੀ ਵਾਰੇ ਹੋ ਚੁੱਕੇ ਤੇ ਕੋਈ ਬੰਦਾ ਐਨੇ ਸਾਲਾਂ ਚ ਆਪਣੀ 30 ਸਾਲਾਂ ਦੀ ਉਮਰ ਤੇ 32 ਸਾਲਾਂ ਦੀ ਉਮਰ ਚ ਪਹਿਲੀ ਵਾਰ ਚੁੱਪੀ ਤੋੜ ਰਿਹਾ ਤਾਂ ਉਹਨੂੰ ਕੋਈ ਐਕਸਟਰਾ ਆਰਡੀਨਰੀ ਸਰਕਮਸਟੈਂਸ ਲੱਗੇ ਹੋਣੇ ਆ ਉਹ ਤਾਂਹੀਂ ਤੁਹਾਡੀ ਕਚੈਰੀ ਚ ਆ ਕੇ ਬੈਠਿਆ ਤੇ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਜਾਂ ਫਿਰ ਕਹਾਇਆ ਜਾ ਰਿਹਾ ਕਿ ਮੈਂ ਸਿਰਫ ਸੁਣਨਦਾ ਸ਼ਰਮਾ ਦੀ سپورਟ ਦੇ ਵਿੱਚ ਖੜਿਆ ਜਾਂ ਫਿਰ ਮੈਂ ਉਹਨਾਂ ਦੇ ਹੱਕ ਚ ਬੋਲ ਰਿਹਾ ਮੈਂ ਹਰ ਕਲਾਕਾਰ ਦੀ سپورਟ ਚ ਜਿਹਦੇ ਨਾਲ ਠੱਗੀ ਹੋਈ ਆ ਇਹ ਸਿਰਫ ਸੁਣਨਦਾ ਦਾ ਕੇਸ ਨਹੀਂ ਹੈਗਾ ਇਹ ਮੇਰਾ ਕੇਸ ਹੈ ਮੇਰਾ ਨਾਲ ਸ਼ੀਰੀ ਬਰਾੜ ਦਾ ਵੀ ਕੇਸ ਹੈ ਜਾਂ ਹੋਰ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਕਹਰੌਂਦੇ ਨੇ ਇਸ ਗੱਲੋਂ ਜਿਹੜੇ ਸਾਹਮਣੇ ਆਉਣ ਤੋਂ ਡਰਦੇ ਨੇ ਜਿਨ੍ਹਾਂ ਨੂੰ ਦਬਕਾਇਆ ਜਾਂਦਾ ਡਰਾਇਆ ਜਾਂਦਾ ਤੇ ਕੁਝ ਗੱਲਾਂ ਇਹ ਇਹੋ ਜਿਹੀਆਂ ਹੁੰਦੀਆਂ ਨੇ ਕਿ ਸਾਨੂੰ ਦੱਸਦੇ ਆ ਵੀ ਇਹ ਵੀ ਹੁੰਦਾ ਕਿ ਸਾਨੂੰ ਤਾਂ ਮਕਾਇਆ ਹੀ ਜਾਂਦਾ ਕਿ ਤੁਸੀਂ ਕਰ ਵੀ ਕੀ ਲਓਗੇ ਸਾਰਾ ਸਿਸਟਮ ਸਾਡੇ ਕੋਲ ਆ ਤੁਸੀਂ ਜੋ ਕਰਨਾ ਹੈ ਜੋ ਲਾਉਣਾ ਹੈ ਹੁਣ ਕਈ ਵਾਰ ਸਾਨੂੰ ਸਵਾਲ ਪੁੱਛਿਆ ਜਾਂਦਾ ਕਿ ਤੁਸੀਂ ਐਗਰੀਮੈਂਟ ਪੜ੍ਹ ਕੇ ਸਾਈਨ ਕਰਕੇ ਫੇਰ ਮੁੱਕਰਦੇ ਹੋ ਜਾਂ ਫਿਰ ਇਹ ਗੱਲਾਂ ਕਰਦੇ ਹੋ ਸ਼ੀਰੀ ਬਰਾਲ ਵਾਕੇ ਬਹੁਤ ਸਾਰੇ ਆਰਟਿਸਟ ਨੇ ਜਿਨ੍ਹਾਂ ਦਾ ਲਿਖਤੀ ਐਗਰੀਮੈਂਟ ਕੋਈ ਨਹੀਂ ਹੋਇਆ ਹੋਇਆ ਤੇ ਉਹਨਾਂ ਨਾਲ ਫਿਰ ਵੀ ਠੱਗੀਆਂ ਹੋ ਜਾਂਦੀਆਂ ਨੇ ਤੇ ਜਦੋਂ ਅਸੀਂ ਮਾਰੇ ਮੋٹے ਜਿਹੜੇ ਲਿਖਤੀ ਐਗਰੀਮੈਂਟ ਕਰੇ ਹੋਏ ਹੁੰਦੇ ਨੇ ਅਸੀਂ ਸਾਰੀ ਸ਼ਰਤਾਂ ਪੂਗਾ ਦਿੰਦੇ ਆ ਜਦੋਂ ਸਾਹਮਣੇ ਤੋਂ ਸ਼ਰਤਾਂ ਨਹੀਂ ਪੂਾਈ ਜਾਂਦੀਆਂ ਤੇ ਸਾਨੂੰ ਤਾਂ ਸਿਰਫ ਇਹੀ ਕਹਿ ਦਿੱਤਾ ਜਾਂਦਾ ਕਿ ਤੁਸੀਂ ਜਿੰਨਾ ਤੁਸੀਂ ਜ਼ੋਰ ਲਾ ਸਕਦੇ ਲਾ ਲਓ ਤੁਸੀਂ ਸਾਡਾ ਕੁਝ ਨਹੀਂ ਵਧਾ ਸਕਦੇ ਹੋਰ ਕੋਈ ਤੁਸੀਂ ਕੰਪਲੇਂਟ ਕੀਆ ਦਾਦਾ ਕੰਪਲੇਂਟ ਕੀਆ ਦਾਦਾ ਜਿਹੜੀ ਤੁਸੀਂ ਹੁਣ ਫੰਦਰ ਦੇ ਮੈਟਰ ਨੂੰ ਲੈ ਕੇ ਜਿਹੜੀ ਤੁਸੀਂ ਆਪ ਵੀ ਥੋੜੀ ਜਿਹੜੀ ਕੰਪਲੇਂਟ ਹੈਗੀ ਹੈ ਉਹਦੇ ਬਾਰੇ ਦੱਸ ਦੋ ਕਿ ਕਿਹੜੀ ਤੁਸੀਂ ਕੰਪਲੇਂਟ ਕੋਈ ਕੰਪਲੇਂਟ ਦਰਜ ਕਰਾਈ ਹੈ ਕੁਝ ਕੰਪਲੇਂਟ ਅਸੀਂ ਪਰਸੋਂ ਦਿੱਤੀ ਹੈ ਜੀ ਐਸਐਚਓ ਸਾਹਿਬ ਨੂੰ ਥਾਣੇ 'ਚ ਤੇ ਅਸਲ ਮਟੋਰ ਥਾਣੇ 'ਚ ਕੰਪਲੇਂਟ ਦਾ ਮਸਲਾ ਕੀ ਉਹ ਤੁਸੀਂ ਦੱਸ ਕੰਪਲੇਂਟ ਦਾ ਮਸਲਾ ਇਹ ਹੈ ਜੀ ਕਿ ਮੈਂ ਤੁਹਾਨੂੰ ਸਮਝਾ ਦਵਾਂ ਨਾ ਥੋੜਾ ਜਿਹਾ ਪੂਰਾ ਟੈਕਨੀਕਲੀ ਸਮਝਾ ਨਹੀਂ ਸਕਦਾ ਮੈਂ ਇਸ ਚੀਜ਼ ਨੂੰ ਕਿ ਸਾਡੇ ਕੇਸ ਦੇ ਵਿੱਚ ਪਿੰਕੀ ਜੀ ਜਾਂ ਫਿਰ ਗੁਰਕਰਨ ਧਾਲੀਵਾਲ ਸਕਾਈ ਅਸੀਂ ਉਹਨਾਂ ਦੇ ਸਾਈਨਡ ਆਰਟਿਸਟ ਨਹੀਂ ਹੈਗੇ ਅਸੀਂ ਖੁਦ ਇੱਕ ਲੇਬਲ ਆ ਮੇਰੇ ਲੇਬਲ ਦਾ ਜਿਹੜਾ ਵੀ ਰੇਵਨਿਊ ਇਕੱਠਾ ਕਰਨਾ ਹੁੰਦਾ ਹੈ ਅਸੀਂ ਸਾਰੇ ਆਰਟਿਸਟ ਆਪਣੇ ਆਪ ਨਹੀਂ ਕਰ ਸਕਦੇ ਇਹ ਗੱਲਾਂ ਜਾਂ ਇਹ ਜਿਹੜੇ ਕੰਮ ਹੁੰਦੇ ਨੇ ਤਾਂ ਸਾਨੂੰ ਅਪਰੋਚ ਕੀਤਾ ਜਾਂਦਾ ਹੈ ਕਿ ਸਾਡੇ ਤੋਂ ਜੋ ਤੁਹਾਨੂੰ ਹੈਲਪ ਚਾਹੀਦੀ ਹੈ ਜੋ ਤੁਹਾਨੂੰ ਅਮਾਉਂਟ ਚਾਹੀਦਾ ਇੱਕ ਫਿਕਸਡ ਅਮਾਉਂਟ ਆ ਲੈ ਲਓ ਜਦੋਂ ਵੀ ਤੁਹਾਨੂੰ ਲੋੜ ਹੋਊਗੀ ਥੋਡੀ ਵੀਡੀਓ ਸ਼ੂਟ ਕਰਨ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਅਸੀਂ ਤੁਹਾਡੇ ਨਾਲ ਖੜੇ ਆ ਤੇ ਤੁਹਾਡਾ ਕੰਮ ਅਸੀਂ ਕਰਾਂਗੇ ਜਿਹੜਾ ਸਾਡਾ ਰਿਵੈਨਿਊ ਇਕੱਠਾ ਹੁੰਦਾ ਹੈ ਜਿਹੜੇ ਸਾਡੇ ਪੈਸੇ ਇਕੱਠੇ ਕਰੇ ਹੁੰਦੇ ਨੇ ਅਸੀਂ ਇਕੱਠੇ ਕਰਨੇ ਹੁੰਦੇ ਨੇ ਕਲਾਕਾਰਾਂ ਨੂੰ ਇਸ ਚੀਜ਼ ਦੀ ਬਿਲਕੁਲ ਵੀ ਨੌਲੇਜ ਨਹੀਂ ਹੁੰਦੀ 4 ਸਾਲਾਂ ਵਿੱਚ ਆ ਕੇ ਮੈਨੂੰ ਬਹੁਤ ਘੱਟ ਸਮਝ ਆਈ ਹੈ ਹਾਲਾਂਕਿ ਮੈਂ ਥੋੜਾ-ਬਹੁਤ ਪੜ੍ਹਿਆ ਲਿਖਿਆ ਹੋਇਆ ਹਾਂ ਬਾਕੀ ਆਰਟਿਸਟ ਜਿਹੜੇ ਬਿਲਕੁਲ ਤੁਹਾਨੂੰ ਪਤਾ ਹੀ ਹੈ ਵੀ ਗਰੀਬੀ ਗਰੀਬੀ ਚੋਂ ਆਏ ਹੁੰਦੇ ਨੇ ਕੋਈ ਖਾਸ ਲਿੰਕ ਵੀ ਨਹੀਂ ਹੁੰਦੇ ਇਸ ਗੱਲ ਨੂੰ ਡਰਦੇ ਵੀ ਹੁੰਦੇ ਆ ਅਸੀਂ ਤੇ ਉਹ ਜਿਹੜਾ ਪੈਸਾ ਇਕੱਠਾ ਕਰਨਾ ਹੁੰਦਾ ਉਹਦਾ ਉਹਨਾਂ ਨੂੰ ਕੰਮ ਸੌਂਪਿਆ ਗਿਆ ਹੁੰਦਾ ਤੇ ਜਦੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਐਗਰੀਮੈਂਟ ਦੀ ਸਾਰੀ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ ਅਸੀਂ ਜਿੰਨੇ ਗਾਣੇ ਕਰਨੇ ਸੀ ਉਹ ਪੂਰੇ ਕਰ ਚੁੱਕੇ ਹਾਂ ਜੋ ਸਾਡਾ ਅਮਾਉਂਟ ਜੋ ਵੀ ਮਾੜਾ ਮੋਟਾ ਉਹਨਾਂ ਵੱਲੋਂ ਆਇਆ ਹੁੰਦਾ ਹੈ ਅਸੀਂ ਉਹ ਪੂਰਾ ਰਿਕੂਪਰ ਕਰ ਚੁੱਕੇ ਹਾਂ ਜਾਂ ਸਾਡਾ ਚੈਨਲ ਪੂਰੇ ਪੈਸੇ ਕਰ ਚੁੱਕਿਆ ਉਸ ਤੋਂ ਬਾਅਦ ਵੀ ਸਾਨੂੰ ਕਿਸੇ ਨਾ ਕਿਸੇ ਕੰਮ ਚੁੜ ਲਿਆ ਜਾਂਦਾ ਹੈ ਕਿ ਸਾਡੇ ਨਾਲ ਹੀ ਕੰਮ ਕਰੋ ਤੇ ਇਹ ਡਾਇਰੈਕਟ ਆਪ ਨਹੀਂ ਵੈਸੇ ਇਕੱਠੇ ਕਰਦੇ ਇਹ ਅੱਗੇ ਕਿਸੇ ਕੰਪਨੀ ਤੋਂ ਕੰਮ ਫੜਦੇ ਨੇ ਸਾਨੂੰ ਜੇ ਨੌਲਜ ਹੋਵੇ ਅਸੀਂ ਪਹਿਲਾਂ ਹੀ ਉਹਨਾਂ ਕੰਪਨੀ ਕੱਟ ਦਈਏ ਉਹਨਾਂ ਕੰਪਨੀਆਂ ਤੋਂ ਪੈਸੇ ਫੜਦੇ ਨੇ ਉਹੀ ਸਾਨੂੰ ਦਿੰਦੇ ਨੇ ਤੇ ਉਹਨਾਂ ਤੋਂ ਹੀ ਜਦੋਂ ਅਸੀਂ ਪੈਸੇ ਇਕੱਠੇ ਕਰ ਵੀ ਦਿੰਨੇ ਆ ਵਾਪਸ ਹੋ ਵੀ ਜਾਂਦੇ ਨੇ ਉਹ ਤੋਂ ਬਾਅਦ ਵੀ ਸਾਨੂੰ ਉਹਨਾਂ ਦੀ ਸ਼ੀਟਾਂ 'ਚ ਫੇਰ ਬਦਲ ਕਰਕੇ ਸਾਨੂੰ ਸਾਡਾ ਰੈਵਨਿਊ ਬਹੁਤ ਘੱਟ ਦਿਖਾਇਆ ਜਾਂਦਾ ਜੇ ਸਮਝ ਲਓ ਅਸੀਂ 10 ਰੁਪਏ ਕਮਾ ਰਹੇ ਆ ਤਾਂ ਸਾਨੂੰ 2 ਜਾਂ 5 ਹੀ ਦਿਖਾਇਆ ਜਾਂਦਾ ਤੇ ਉਹਦੇ ਵਿੱਚੋਂ ਵੀ ਆਪਣਾ ਇਹ ਕਮਿਸ਼ਨ ਕੱਢ ਲੈਂਦੇ ਕਿਸ ਤਰ੍ਹਾਂ ਤੁਹਾਨੂੰ ਲੱਗਿਆ ਤੁਹਾਨੂੰ ਇਸ ਠੱਗੀ ਠੋਰੀ ਦਾ ਸਾਡਾ ਜੀ 3 ਸਾਲ ਦਾ ਐਗਰੀਮੈਂਟ ਸੀ 3 ਸਾਲ ਹੋ ਗਏ 3 ਸਾਲ ਦੇ ਪਹਿਲੇ 1 ਸਾਲ ਦੇ ਦੌਰਾਨ ਹੀ ਸਾਨੂੰ ਹੌਲੀ ਹੌਲੀ 3 ਸਾਲ ਕਿਹੜੇ ਸੀਗੇ 2021 ਤੋਂ ਸ਼ੁਰੂ ਹੋਇਆ ਜੀ ਸਤੰਬਰ 2021 ਹਾਂ ਜੀ ਤੇ ਜਿਵੇਂ ਸਾਨੂੰ ਹੌਲੀ ਹੌਲੀ ਸ਼ੁਰੂ ਹੁੰਦਾ ਜੀ ਇੱਕ ਦੂਜੇ ਪਹਿਲੀ ਗੱਲ ਤਾਂ ਅਸੀਂ ਆਰਟਿਸਟ ਸਾਰੇ ਇੱਕ ਦੂਜੇ ਦੇ ਲਿੰਕ ਚ ਨਹੀਂ ਹੁੰਦੇ ਅਸੀਂ ਇੱਕ ਦੂਜੇ ਨੂੰ ਇਹਨਾਂ ਨਹੀਂ ਮਿਲਦੇ ਸਾਨੂੰ ਆਪਣੀ ਪ੍ਰਾਈਵੇਸੀ ਬਹੁਤ ਪਸੰਦ ਹੁੰਦੀ ਹੈ ਸਾਡੇ ਪਰਿਵਾਰਕ ਮਸਲੇ ਵੀ ਹੁੰਦੇ ਨੇ ਅਸੀਂ ਸ਼ਾਂਤ ਰਹਿਣਾ ਚਾਹੁੰਦੇ ਹਾਂ ਪਰ ਜਦੋਂ ਅਸੀਂ ਥੋੜਾ ਥੋੜਾ ਬਹੁਤ ਕਦੇ ਕਿਸੇ ਨਾਲ ਕੋਲਾਬ ਕਰਨੀ ਆ ਜਾਂ ਕਦੇ ਕਿਸੇ ਨਾਲ ਉਹੀ ਮੁਲਾਕਾਤ ਹੋ ਜਾਂਦੀ ਹੈ ਉਦੋਂ ਸਾਡੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਤੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਜਾਂ ਮੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਫਿਰ ਸਾਨੂੰ ਠੱਗੀਆਂ ਦਾ ਸਮਝਾਉਣ ਲੱਗ ਜਾਂਦੀ ਹੈ ਕਿ ਇਹ ਠੱਗੀ ਹੋ ਰਹੀ ਹੈ ਕਿਸੇ ਸਾਡੇ ਸਾਡੇ ਜਦੋਂ ਕੋਈ ਸਾਨੂੰ ਪੈਸਾ ਦਿੱਤਾ ਤਾਂ ਇਹਨਾਂ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਹ ਕਿਸੇ ਤਰੀਕੇ ਨਾਲ ਉਹ ਪੈਸੇ ਪੂਰੇ ਨਾ ਕਰ ਦੇਣ ਸਾਡੇ ਜਿਹੜੇ ਗਾਣਿਆਂ ਤੇ ਪ੍ਰੋਮੋਸ਼ਨ ਲਗਾਈ ਜਾਂਦੀ ਹੈ ਉਹਨਾਂ ਤੇ ਕੋਈ ਨਾ ਕੋਈ ਫੇਕ ਕਮੈਂਟ ਪਵਾਤਾ ਜਾਂ ਫਿਰ ਕੋਈ ਫੇਕ ਵੀਊ ਪਵਾਤੇ ਚਾਹੇ 100 ਪਵਾਤੇ ਚਾਹੇ 1000 ਮਿਲਨ ਪਵਾਤਾ ਸਾਡਾ ਚੈਨਲ ਬਲੈਕਲਿਸਟ ਹੋ ਜਾਂਦਾ ਸਾਡਾ ਗਾਣਾ ਉਵੇਂ ਨਹੀਂ ਚੱਲ ਪਉਂਦਾ ਜਿਵੇਂ ਉਹ ਚੱਲ ਸਕਦਾ ਸੀ ਤੁਸੀਂ ਨੋਟਿਸ ਕਰੋਗੇ ਕਿ 2021 ਦੇ ਵਿੱਚ ਜਾਂ 2021 ਦੌਰਾਨ ਜਦੋਂ ਮੈਂ ਖੁਦ ਆਇਆ ਮੈਂ ਇੱਕ ਐਸਟੈਬਲਿਸ਼ਡ ਆਰਟਿਸਟ ਆ ਮੈਂ ਆਪਣੇ ਆਪ ਨੂੰ ਪ੍ਰੂਵ ਕਰਿਆ ਉਦੋਂ ਮੈਂ ਬਹੁਤ ਵਧੀਆ ਆਪਣੇ ਗਾਣੇ ਮੇਰੇ ਗਾਣੇ ਪਰਫਾਰਮ ਕਰਿਆ ਜਦੋਂ ਦਾ ਮੈਂ ਇਹਨਾਂ ਨਾਲ ਜੁੜਿਆ ਮੇਰਾ ਗ੍ਰਾਫ ਥੱਲੇ ਜਾਂਦਾ ਜਾ ਰਿਹਾ ਹੈ ਮੇਰੇ ਗਾਣੇ ਵਧੀਆ ਪਰਫਾਰਮ ਨਹੀਂ ਕਰ پا ਰਹੇ ਮੇਰੇ ਗਾਣੇ ਕਮਾ ਨਹੀਂ پا ਰਹੇ ਉਹ ਤਾਂ ਜਦੋਂ ਅਸੀਂ ਬਾਕੀ ਆਰਟਿਸਟਾਂ ਨੂੰ ਮਿਲਦੇ ਹਾਂ ਜਾਂ ਸਾਨੂੰ ਹੋਰ ਲਿਸਟਾਂ ਸਾਹਮਣੇ ਆ ਜਾਂਦੀਆਂ ਨੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਕੁਝ ਕੁਝ ਜਿਹਾ ਦਾ ਐਕਸੈਸ ਸਾਡੇ ਕੋਲ ਆ ਜਾਂਦਾ ਬਾਅਦ ਵਿੱਚ ਜਦੋਂ ਅਸੀਂ ਲੜਦੇ ਪੜਦੇ ਹਾਂ ਕਿ ਆਹ ਚੀਜ਼ ਦਾ ਸਾਨੂੰ ਐਕਸੈਸ ਦੇ ਦਿਓ ਆਹ ਚੀਜ਼ ਦਾ ਪਾਸਵਰਡ ਸਾਡੇ ਕੋਲ ਹੋਣਾ ਚਾਹੀਦਾ ਉਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਕਿਹੜਾ ਗਾਣਾ ਕਿਵੇਂ ਪਰਫਾਰਮ ਕਰ ਰਿਹਾ ਹੈ ਬਹੁਤ ਸਾਰੇ ਗਾਣੇ ਇਹਨਾਂ ਦੇ ਖੁਦ ਦੇ ਫੇਕ ਚੈਨਲਸ ਦੇ ਹੁੰਦੇ ਨੇ ਫਲਾਇਆ ਜਾਂਦਾ ਇਹ ਜਿਹੜਾ ਸਾਡਾ origignal ਚੈਨਲ ਹੈ ਉਹ ਥੱਲੇ ਦਾ ਹੋ ਜਾਂਦਾ ਇਹਦੀ ਮੈਂ ਐਗਜ਼ਾਮਪਲ ਇਹ ਦੇ ਸਕਦਾ ਕਿ ਮੇਰਾ ਰੀਸੈਂਟ ਨੀਂਦ ਗਾਣਾ ਆਇਆ ਸੀ ਜਦੋਂ ਮੈਂ ਜਦੋਂ ਮੈਂ ਦੇਖਿਆ ਕਿ ਮੇਰਾ ਗਾਣਾ ਕੋਈ ਕੰਮ ਕਿਉਂ ਨਹੀਂ ਕਰ ਰਿਹਾ ਇਹਨਾਂ ਨਾਲ ਹਨਾ ਤੇ ਜਦੋਂ ਮੈਂ ਇੱਕ ਹਿੰਦੀ ਉਰਦੂ ਕਿਉਂਕਿ ਮੈਨੂੰ ਪਤਾ ਮੇਰੀ ਪਾਕਿਸਤਾਨ ਚ ਫੈਨ ਫੋਲਿੰਗ ਕਾਫੀ ਹੈ ਤੇ ਪੈਨ ਇੰਡੀਆ ਮੈਂ ਆਰਟਿਸਟ ਚਲਦਾ ਹਨਾ ਤੇ ਮੈਨੂੰ ਹਿੰਦੀ ਆਡੀਅੰਸ ਵੀ ਸੁਣਦੀ ਹੈ ਇਸ ਕਰਕੇ ਮੈਂ ਕੋਸ਼ਿਸ਼ ਕਰੀ ਸੀ ਕਿ ਹਿੰਦੀ ਉਰਦੂ ਥੋੜਾ ਜਿਹਾ ਮੈਂ ਇੱਕ ਗਾਣਾ ਉਹ ਜਿਹੜਾ ਕਰਾਂ ਕਿ ਜਿਹੜਾ ਕੋਈ ਸ਼ੱਕ ਹੀ ਨਾ ਬਚੇ ਜਦੋਂ ਤੁਸੀਂ ਉਹ ਗਾਣੇ ਨੂੰ ਸਰਚ ਕਰਕੇ ਦੇਖੋਗੇ ਹੁਣੀ ਕਰਕੇ ਦੇਖ ਸਕਦੇ ਹਾਂ ਤਾਂ ਪਹਿਲਾਂ ਵਾਲੇ 7-8 ਚੈਨਲ ਫੇਕ ਚੈਨਲਜ਼ ਹੋਣਗੇ ਜਿਨ੍ਹਾਂ ਦਾ ਰੈਵਨਿਊ ਉਹਨਾਂ ਨੂੰ ਜਾ ਰਿਹਾ ਤੇ ਜਿਹਦੀਆਂ ਰਿਪੋਰਟਾਂ ਮੇਰੇ ਕੋਲ ਆਉਣਗੀਆਂ ਵੀ ਨਹੀਂ ਕਦੇ ਜਿਹਦਾ ਪੈਸਾ ਮੈਨੂੰ ਕਦੇ ਵੀ ਨਹੀਂ ਆਊਗਾ ਉਹ ਤੋਂ ਬਾਅਦ 8ਵੇਂ 10ਵੇਂ ਨੰਬਰ ਤੇ ਮੇਰਾ ਆਫੀਸ਼ੀਅਲ ਚੈਨਲ ਆਊਗਾ ਤੇ ਬਹੁਤ ਸੋਚ ਸਮਝ ਨਾਲ ਠੱਗੀਆਂ ਵੱਜਦੀਆਂ ਨੇ ਪੇਮੈਂਟਸ ਜਦੋਂ ਸਾਨੂੰ ਪਾਈਆਂ ਜਾਂਦੀਆਂ ਨੇ ਜਦੋਂ ਜਦੋਂ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਸਾਡੀ ਪੇਮੈਂਟ ਸਾਡਾ ਪੈਸਾ ਜਿਹੜਾ ਸੀ ਰਿਕੂਪ ਵੀ ਕਰਤਾ ਉਹ ਤੋਂ ਬਾਅਦ ਜਿਹੜਾ ਸਾਡਾ ਪੈਸਾ ਬਣੇ ਸਾਨੂੰ ਕੁਮਾਇਆ ਜਾਂਦਾ ਹੈ ਸਾਨੂੰ ਬਹੁਤ ਲੰਬੇ ਗੇੜ ਚ ਪਾਇਆ ਜਾਂਦਾ ਸਾਨੂੰ ਕਈ ਵਾਰ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਤੁਸੀਂ ਹੁਣੀ ਪੇਮੈਂਟ ਚਾਹੀਦੀ ਹੈ ਕਿਉਂਕਿ ਸਾਨੂੰ ਜਦੋਂ ਅਸੀਂ ਸ਼ੂਟ ਅਰੇਂਜ ਕਰੀ ਬੈਠੇ ਹਾਂ ਸਾਡਾ ਡਾਇਰੈਕਟਰ ਦੀ ਫੀਸ ਅਜਿ ਦੇਣੀ ਹੈ ਮਾਡਲ ਦੀ ਫੀਸ ਦੇਣੀ ਹੈ ਤਾਂ ਹੋਰ ਬਹੁਤ ਸਾਰੇ 뮤జిక్ ਡਾਇਰੈਕਟਰ ਦੀ ਫੀਸ ਦੇਣੀ ਹੁੰਦੀ ਹੈ ਉਦੋਂ ਸਾਨੂੰ ਅਰਗੇਟ ਪੈਸਾ ਚਾਹੀਦਾ ਹੁੰਦਾ ਉਹ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਹੁੰਦਾ ਕਿ ਹਾਂ ਵੀ ਜਦੋਂ ਤੁਸੀਂ ਕਹੋਗੇ ਉਦੋਂ ਪੈਸਾ ਦੇ ਦਾਂਗੇ ਉਸੇ ਦੌਰਾਨ ਸਾਨੂੰ ਕਹਿ ਦਿੰਦੇ ਕਿ ਸਾਡਾ ਇਹ ਕੰਮ ਫਸਿਆ ਹੋਇਆ ਹੈ ਸਾਡਾ ਜੀਐਸਟੀ ਫਸਿਆ ਹੈ ਸਾਡਾ ਇਹ ਫਸਿਆ ਹੋਇਆ ਹੈ ਸਾਨੂੰ ਲਾਰਾ ਲਾ ਦਿੱਤਾ ਜਾਂਦਾ ਹੈ ਤੇ ਇਹ ਕਹਿ ਆ ਜਾਂਦਾ ਕਿ ਜੇ ਤੁਹਾਨੂੰ ਅਰਜੈਂਟ ਪੇਮੈਂਟ ਚਾਹੀਦੀ ਹੈ ਤਾਂ ਵਾਇਆ ਦੁਬਈ ਜਾਂ ਕਿਸੇ ਹੋਰ ਨੈਟਵਰਕ ਦੇ ਥਰੂ ਤੁਹਾਨੂੰ ਪੈਸਾ ਪਹੁੰਚਾ ਦਿੱਤਾ ਜਾਊਗਾ ਉਦੋਂ ਅਸੀਂ ਮਜਬੂਰਨ ਕਈ ਵਾਰ ਲੈ ਵੀ ਲੈਂਦੇ ਆ ਪਰ ਸਾਨੂੰ ਹੁਣ ਇਹ ਚੀਜ਼ ਦਾ ਬਹੁਤ ਡਰ ਹੁੰਦਾ ਹੈ ਕਿ ਮੈਂ ਇਹ ਚਾਹੁੰਦਾ ਕਿ ਸਾਨੂੰ ਕਲੀਅਰ ਕੀਤਾ ਜਾਵੇ ਕਿ ਜਿਹੜੀ ਉਹ ਸਾਨੂੰ ਪੇਮੈਂਟ ਆ ਰਹੀ ਹੈ ਉਹ ਇੱਕ ਨੰਬਰ ਦੀ ਹੈ ਜਾਂ ਦੋ ਨੰਬਰ ਦੀ ਹੈ ਇਹਨਾਂ ਦੀ ਖੁੱਦ ਹੀ ਕਮਾਈ ਹੈ ਜਾਂ ਕਿੱਥੋਂ ਪਾ ਰਹੇ ਭਾਈ ਟੋਟਲ ਕਿੰਨੇ ਕਰੋੜ ਬਰੇ ਕੋਈ ਅੰਦਾਜ਼ਾ ਹੀ ਨਹੀਂ ਕਿਉਂਕਿ ਅਸੀਂ ਜਿਹੜਾ ਕੈਲਕੂਲੇਟ ਕਰੀ ਬੈਠਾ ਇਹਨਾਂ ਦੇ ਹਿਸਾਬ ਨਾਲ ਉਹ ਸਾਨੂੰ ਬਹੁਤ ਘੱਟ ਦਿਖਾਇਆ ਜਾਂਦਾ ਜਿਵੇਂ ਜਿਵੇਂ ਸਾਡੀ ਮੈਨੂੰ ਪਹਿਲਾਂ ਨਹੀਂ ਸੀ ਪਤਾ ਕਿ ਸੁਨੰਦ ਸ਼ਰਮਾ ਦਾ ਵੀ ਕੀ ਚੱਲ ਰਿਹਾ ਹੈ ਮੈਨੂੰ ਨਹੀਂ ਸੀ ਪਤਾ ਕਿ ਸ਼ਿਰੀ ਬਰਾੜ ਦਾ ਕੀ ਚੱਲ ਰਿਹਾ ਹੈ ਇਹਦਾ ਜਦੋਂ ਸੁਨੰਦ ਜੀ ਦੀ ਪੋਸਟ ਮੈਂ ਦੇਖੀ ਹੈ ਤੇ ਮੈਨੂੰ ਫਿਰ ਲੱਗਿਆ ਉਹ ਤੋਂ ਪਹਿਲਾਂ ਅਸੀਂ 7 ਮਹੀਨਿਆਂ ਤੋਂ ਪਹਿਲਾਂ ਇਹਨਾਂ ਨੂੰ ਮੇਲਜ਼ ਪਾ ਰਹੇ ਹਾਂ ਅਸੀਂ ਮੈਂ ਰੌਲਾ ਪਾਉਣ ਦੇ ਬਿਲਕੁਲ ਹੱਕ 'ਚ ਨਹੀਂ ਹੁੰਦਾ ਮੈਂ ਚਾਹੁੰਦਾ ਸੀ ਵੀ ਬੈਠ ਕੇ ਨਿਬੜੀਏ ਤੁਹਾਨੂੰ ਮੇਰੀ ਟੀਮ ਮੇਲਜ਼ ਦਿਖਾ ਦੂਗੀ ਸਾਡੇ ਵੱਲੋਂ ਕਿੱਤਿਆਂ ਗਈ ਤੁਸੀਂ ਪੈਸੇ ਜਿੰਨੇ ਦੇਣੇ ਜਿੰਨੇ ਤੁਹਾਨੂੰ ਲੱਗਦਾ ਓਨੇ ਦੇ ਦਿਓ ਜਿੰਨੇ ਤੁਸੀਂ ਗਾਣੇ ਕਿਹਾ ਸੀ ਮੈਂ ਉਹ ਤੋਂ ਦੋ ਵਾਧਾ ਕਰ ਚੁੱਕਿਆ ਤੁਹਾਡੇ ਨਾਲ ਪਰ ਮੈਂ ਤੁਹਾਡੇ ਨਾਲ ਹੋਰ ਕੰਮ ਨਹੀਂ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਮੇਰਾ ਕਰੀਅਰ ਖਰਾਬ ਕਰਨ ਪਿਆਏ ਹੋ ਜਾ ਤੇ ਕਿਹਾ ਕਿ 2 ਕਰੋੜ ਰੁਪਏ ਮੰਗ ਰਹੇ ਹਾਂ ਹਾਂਜੀ 2 ਕਰੋੜ ਵਾਲੀ ਗੱਲ ਵੀ ਕਰੋ 2 ਕਰੋੜ ਮੰਗ ਰਹੇ ਸਾਨੂੰ ਬਹੁਤ ਤਰੀਕੇ ਨਾਲ ਉਲਝਾਇਆ ਜਾਂਦਾਈ ਮੈਂ ਇਨੀ ਚੀਜ਼ਾਂ ਨਹੀਂ ਦੱਸ ਸਕਦਾ ਕਿ ਸਾਨੂੰ 2 ਕਰੋੜ ਦਾ ਬਹੁਤ ਦੂਰ ਦੀ ਗੱਲ ਹੈ ਸਾਨੂੰ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਕਰ ਕੀ ਲਓਗੇ ਮਤਲਬ ਅਸੀਂ ਤੁਹਾਨੂੰ ਹੋਰ ਤਰੀਕੇ ਨਾਲ ਦੇਖਣਾ ਚਾਹੀਦਾ ਤੁਸੀਂ ਫੇਕ ਚੈਨਲਾਂ ਦੀ ਗੱਲ ਕੀਤੀ ਹੈ ਹਾਂਜੀ ਜੇਕਰ ਫੇਕ ਚੈਨਲ ਦੇ ਕੋਲੋਂ ਦਾ ਕਾਪੀਰਾਈਟ ਦਾ ਨੋਟਿਸ ਦਿੱਤਾ ਜਾਂਦਾ ਹੈ ਤੁਸੀਂ ਕਹਿ ਰਹੇ ਹੋ ਸਾਡੇ ਕੋਲ ਐਕਸੈਸ ਨਹੀਂ ਹੈਗਾ ਇਹ ਵੀ ਤੁਹਾਡੀ ਆਪਣੀ ਲੜਾਈ ਹੈ ਕਿ ਤੁਸੀਂ ਐਕਸੈਸ ਤੋਂ ਨੂੰ ਮਿਲੇ ਕਾਪੀਰਾਈਟ ਦੇਓਗੇ ਫਿਰ ਜੇ ਤੁਹਾਨੂੰ ਮਿਲ ਗਿਆ ਸਾਨੂੰ ਕਾਪੀਰਾਈਟ ਸਾਡੇ ਲਈ ਅਸੀਂ ਖੁਦ ਮਾਲਕਾਂ ਆਪਣੇ ਗਾਣਿਆਂ ਦੇ ਮੈਂ ਉਹਨਾਂ ਨਾਲ ਸਾਈਨ ਨਹੀਂ ਹੈਗਾ ਜੀ ਇਹਦੇ ਵਿੱਚ ਮੈਂ ਸਵਾਲ ਨੂੰ ਥੋੜਾ ਹੋਰ ਸੁਧਾਰਦਾ ਹਾਂ ਤੁਸੀਂ ਇਹ ਕਹਿ ਰਹੇ ਹੋ ਕਿ ਅਲੱਗ-ਅਲੱਗ ਚੈਨਲਾਂ 'ਤੇ ਤੁਹਾਡੇ ਗਾਣੇ ਪਾਏ ਜਾਂਦੇ ਹਨ ਹਾਂਜੀ ਜਿਹੜੀ ਕੰਪਨੀ ਨਾਲ ਤੁਸੀਂ ਕਰਾਰ ਕਰਦੇ ਹੋ ਕਿ ਤੁਸੀਂ ਹੋਰ ਕੰਪਨੀਆਂ ਦੇ ਜਿਹੜੇ ਕਾਗਜ਼ਾਤ ਹੁੰਦੇ ਆ ਉਹਨਾਂ ਦੇ ਜਿਹੜੇ ਪਲਾਨ ਹੋਵੇ ਬਲਾ ਕੇ ਉਹ ਕਰਦੇ ਮਤਲਬ ਇਹ ਗੱਲ ਅਲੱਗ ਹੈ ਕਿ ਤੁਸੀਂ ਕਿਸੇ ਨੂੰ ਅਕਿਊਜ਼ ਕਰ ਰਹੇ ਹੋ ਇੱਕ ਪੁਆਇੰਟ ਹੈ ਦੂਜੀ ਗੱਲ ਇਹ ਹੈ ਕਿ ਮੈਂ ਇੱਕ ਕੰਪਨੀ ਆ ਇੱਕ ਇਹ ਕੰਪਨੀ ਕੀ ਇਹ ਕੰਪਨੀ ਆ ਕਿ ਤੁਸੀਂ ਦੋ ਤਿੰਨ ਕੰਪਨੀਆਂ ਦਾ ਕੋਟੇਸ਼ਨ ਨਹੀਂ ਲੈਂਦੇ ਕਿ ਤੁਸੀਂ ਕੀ ਕੋ ਸਾਨੂੰ ਪ੍ਰੋਵਾਈਡ ਕਰੋਗੇ ਜਾਂ ਜਦੋਂ ਤੁਹਾਨੂੰ ਲੱਗਦਾ ਕਿ ਠੱਗੀ ਹੋ ਗਈ ਉਸ ਤੋਂ ਬਾਅਦ ਤੁਹਾਨੂੰ ਸਮਝ ਆਉਂਦਾ ਕਿ ਚੈਨਲ ਆ ਹੋ ਗਿਆ ਵੀਰੇ ਉਹ ਜਿਹੜੀ ਦੂਜਾ ਸਵਾਲ ਜਿਹੜਾ ਚੈਨਲਾਂ ਵਾਲੀ ਗੱਲ ਕਰਨੇ ਕਾਪੀਰਾਈਟ ਵਾਲੀ ਉਹ ਅਲੱਗ-ਅਲੱਗ ਚੈਨਲਾਂ ਤੇ ਜਦੋਂ ਪਾਇਆ ਜਾਂਦਾ ਉਹਨੂੰ ਯੂਜੀਸੀ ਕੰਟੈਂਟ ਕਹਿੰਦੇ ਆ ਹੈਨਾ ਉਹ ਤੁਹਾਡੀ ਸਹਿਮਤੀ ਤੋਂ ਬਿਨਾਂ ਨਹੀਂ ਪਾਇਆ ਜਾ ਸਕਦਾ ਤਾਂ ਕੀ ਇਹ ਤੁਹਾਨੂੰ ਦੱਸਿਆ ਨਹੀਂ ਹੁੰਦਾ ਸ਼ੁਰੂ ਦੇ ਵਿੱਚ ਉਹਨਾਂ ਵੱਲੋਂ ਅਸੀਂ ਇਹੀ ਨਹੀਂ ਪ੍ਰੂਫ ਕਰ ਸਕਦੇ ਕਿ ਜਿਹੜੇ ਉਹ ਫੇਕ ਚੈਨਲ ਨੇ ਇਹਨਾਂ ਦੇ ਨਹੀਂ ਪਰ ਸਾਨੂੰ ਅੰਦਰੋਂ-ਅੰਦਰ ਹੀ ਖਬਰ ਹੋ ਜਾਂਦੀ ਹੈ ਕਿ ਇਹਨਾਂ ਦੇ ਨੇ ਤੇ ਜਦੋਂ ਉਹ ਪੈਸਾ ਜਾ ਰਿਹਾ ਹੈ ਉਹ ਇੱਕ ਕੰਟੈਂਟ ਆਈਡੀ ਹੁੰਦੀ ਆ ਕੰਟੈਂਟ ਆਈਡੀ ਲੱਗੀ ਹੁੰਦੀ ਹੈ ਗਾਣੇ ਤੇ ਉਹ ਕਮਾਈ ਸਾਨੂੰ ਸਾਨੂੰ ਆਉਣੀ ਚਾਹੀਦੀ ਹੈ ਜੇ ਕੋਈ ਫੇਕ ਚੈਨਲ ਤੇ ਕੋ ਕਈ ਵਾਰ ਕੋਈ ਫੈਨ ਵੀ ਗਾਣਾ ਪਾ ਲੈਂਦਾ ਹੈ ਸਾਹਮਣੇ ਜੇ ਉਹਨੇ ਗਾਣਾ ਪਾਇਆ ਹੋਇਆ ਤਾਂ ਉਹ ਸਾਡੀ ਮਰਜ਼ੀ ਹੈ ਕਿ ਅਸੀਂ ਕਹਾਂਗੇ ਡਿਸਟ੍ਰੀਬਿਊਟਰ ਨੂੰ ਇਹਨੂੰ ਰਿਮੂਵ ਕਰ ਦੇ ਜਾਂ ਨਾ ਨਾ ਰਿਮੂਵ ਕਰ ਤੇ ਜੇ ਅਸੀਂ ਨਹੀਂ ਵੀ ਰਿਮੂਵ ਕਰਵਾਉਂਦੇ ਤਾਂ ਉਹਦੀ ਕਮਾਈ ਸਾਨੂੰ ਆਉਣੀ ਚਾਹੀਦੀ ਹੈ ਪਰ ਇਹ ਇਹ ਆਪਣੀ ਮਰਜ਼ੀ ਕਰਦੇ ਨੇ ਜਿਹੜਾ ਇਹਨਾਂ ਨੂੰ ਦਿਲ ਕਰਦਾ ਉਹ ਰਿਮੂਵ ਕਰਵਾਉਂਦੇ ਨੇ ਜਿਹੜਾ ਨਹੀਂ ਕਰਦਾ ਉਹ ਨਹੀਂ ਕਰਵਾਉਂਦੇ ਸਾਡੇ ਕੋਲ ਮੰਤਰੀ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਉਹਨਾਂ ਵਿੱਚ ਬਹੁਤ ਫੇਰ ਬੰਦ ਉਹ ਐਕਸਲ ਸ਼ੀਟਾਂ ਹੋਈਆਂ ਨੇ ਜੋ ਕਿ इजीली ਐਡਿਟੇਡ ਹੁੰਦੀਆਂ ਆ ਜਾਂਦੀਆਂ ਕਿ ਭਾਈ ਇੱਕ ਇੱਕ ਗੱਲ ਜਿਹੜਾ ਤੁਸੀਂ ਦੱਸਿਆ ਜਿਹੜਾ ਤੁਸੀਂ ਖੁਦ ਦੱਸਿਆ ਕਿ ਕਾਫੀ ਆਰਟਿਸਟ ਦਾ ਤੁਹਾਨੂੰ ਪਤਾ ਲੱਗਿਆ ਸੁਮੰਦਰ ਸ਼ਰਮਾ ਦੀ ਪੋਸ਼ਟ ਤੋਂ ਜਾਂ ਵੀ ਵਿਰਾਟ ਤੋਂ ਤੁਹਾਡੀ ਕੋ ਕੋਆਰਡੀਨੇਸ਼ਨ ਚੱਲ ਰਹੀ ਹੈ ਵੀ ਆਰਟਿਸਟ ਕਾਫੀ